ਵੱਡਾ ਰੱਖਣਗੇ ਕਿ ਇਹੀ?
ਭਰਾਓ, ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਜੇ। ਗੈਂਗ ਚੋਰ ਤਾਂ ਬੜੇ ਤੁਸੀਂ ਵੇਖੇ ਚੋਰੀਆਂ ਕਰਦੇ। ਇਹ ਕੱਲ੍ਹ ਦੀ ਗੱਲ ਹੈ ਵੀ ਸਾਡੇ ਵੱਟੂ ਦੇ ਵਿੱਚ ਕਾਫੀ ਖੇਤਾਂ ਦੇ ਵਿੱਚੋਂ ਪੱਟੀ ਹੋਈ ਪਨੀਰੀ ਜਿਹੜੀ ਚੋਰੀ ਹੋਈ ਹੈ ਕੱਲ੍ਹ। 65 ਗੁੱਟੀਆਂ ਕਿਸੇ ਦੀਆਂ ਚੱਕੀਆਂ ਗਈਆਂ ਤੇ 25-26 ਗੁੱਟੀਆਂ ਸਾਡੀਆਂ ਲੈ ਗਏ। ਹੋਰ ਤਿੰਨਾਂ ਚਾਰਾਂ ਖੇਤਾਂ ਦੇ ਵਿੱਚੋਂ ਜਿਹੜੇ ਮਜ਼ਦੂਰ ਝੋਨਾ ਲਾਉਂਦੇ ਆ, ਉਹਨਾਂ ਦੀ ਪਨੀਰੀ ਜਿਹੜੀ ਆ ਕੋਈ ਲੈ ਗਿਆ ਚੋਰੀ ਕਰਕੇ। ਤੇ ਇਹ ਮਾੜੀ ਗੱਲ ਹੈ ਵੀ ਇੱਕ ਮਜ਼ਦੂਰ ਸਾਰੀ ਦਿਹਾੜੀ ਵਿਚਾਰਾ ਪਤਾ ਨਹੀਂ ਕਿਵੇਂ ਪਨੀਰੀ ਦੂਜਾ ਪੱਟਦਾ, ਹੱਥ ਛਿੱਲੇ ਜਾਂਦੇ ਆ। ਤੇ ਕੱਲ੍ਹ ਜਿਹੜੀ ਚੋਰੀ ਹੋ ਗਈ, ਕੱਲ੍ਹ ਵੀਡੀਓ ਨਹੀਂ ਸਾਡੇ ਤੋਂ ਬਣਾ ਕੇ ਪਾਈ ਗਈ। ਤੇ ਇਹਨੂੰ ਲਾਈਕ, ਸ਼ੇਅਰ ਜ਼ਰੂਰ ਕਰੋ ਜੀ। ਤੇ ਆਹ ਵੀਰ ਨੂੰ ਪੁੱਛਦੇ ਆਪਾਂ ਵੀ ਕੱਲ੍ਹ ਪਨੀਰੀ ਚੋਰੀ ਹੋਈ ਆ। ਵੀਰ ਜੀ, ਦੱਸੋ ਜੀ।
ਬਈ ਸਾਡੀ ਕੱਲ੍ਹ 25 ਗੁੱਟੀਆਂ ਇੱਥੋਂ ਚੱਕੀਆਂ ਗਈਆਂ, 65 ਗੁੱਟੀਆਂ ਇੱਕ ਚੱਕੀਆਂ ਗਈਆਂ।
ਇਹ ਜਿਹਨੇ ਚੋਰੀ ਕੀਤੀ, ਕੀ ਕੰਮ ਚੰਗਾ ਉਹਦੇ ਵਾਸਤੇ?
ਹੁਣ ਅਸੀਂ ਸਾਰੀ ਦਿਹਾੜੀ ਪਨੀਰੀ ਪੱਟ ਪੱਟ ਮਰ ਜਾਂਦੇ ਆ ਕਿ ਕੱਲ੍ਹ ਨੂੰ ਦਿਹਾੜੀ ਬਣਾਵਾਂਗੇ, ਰਾਤਾਂ ਨੂੰ ਚੱਕ ਕੇ ਲੈ ਜਾਂਦੇ ਨੇ।